ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਹੋਸਟ ਰਸ਼ਪਾਲ ਕੌਰ ਗਿੱਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਅੱਜ ਦੇ ਵਿਚਾਰ ਪ੍ਰੋਗਰਾਮ ਦੇ ਵਿੱਚ। ਅੱਜ ਦੇ ਵਿਚਾਰ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਅਧਿਆਤਮਿਕਤਾ ਦੀ ਤੇ ਇਸ ਬਾਰੇ ਗੱਲ ਕਰਨ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਭਾਈ ਅਮਰੀਕ ਸਿੰਘ ਜੀ ਹਾਜ਼ਰ ਨੇ ਅੱਜ। ਆਓ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਈ ਸਾਹਿਬ, ਸਾਡੇ ਸਟੂਡੀਓ ਤੁਹਾਡਾ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸਾਹਿਬ, ਤੁਸੀਂ ਸਾਨੂੰ ਸਭ ਤੋਂ ਪਹਿਲਾਂ ਆਪਣੇ ਅਧਿਆਤਮਿਕ ਜੀਵਨ ਬਾਰੇ ਦੱਸੋ ਕਿ ਸ਼ੁਰੂਆਤ ਕਿੱਦਾਂ ਹੋਈ ਤੁਹਾਡੀ ਇਸ ਸਫ਼ਰ ਦੀ।
ਸਭ ਤੋਂ ਪਹਿਲਾਂ ਮੈਂ ਚੈਨਲ ਪੰਜਾਬੀ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸੱਦਿਆ, ਔਰ ਤੁਹਾਡਾ ਵੀ ਧੰਨਵਾਦ ਤੇ ਜਿਨ੍ਹਾਂ ਨੇ ਮੈਨੂੰ ਇਹ ਵਕਤ ਦਿੱਤਾ ਆਪਣੇ ਵਿਚਾਰ ਰੱਖਣ ਵਾਸਤੇ ਚੈਨਲ ਦੇ ਉੱਪਰ।
ਹਾਂਜੀ।
ਸੋ ਤੁਹਾਡਾ ਸਾਰੀ ਟੀਮ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ। ਸੋ ਦਾਸ ਪਹਿਲਾਂ ਆਸਟ੍ਰੇਲੀਆ ਦੀ ਧਰਤੀ ਮੈਂ ਵਿਆਨਾ 'ਤੇ ਰਹਿੰਦਾ ਸੀ।
ਅੱਛਾ ਜੀ।
ਉੱਥੇ ਸੰਨ 2000 ਵਿੱਚ ਦਾਸ ਗਿਆ
ਹੂੰ ਹੂੰ।
ਔਰ ਜਿਸ ਤਰ੍ਹਾਂ ਇੱਥੇ ਕੰਮ ਕਰਦੇ ਸਾਰੇ, ਉੱਥੇ ਵੀ ਦਾਸ ਕੰਮ ਕਰ ਰਿਹਾ ਸੀ।
ਜੀ।
ਕੰਮ ਕਰਦੇ ਕਰਦੇ ਕੁਛ ਇੱਦਾਂ ਦੇ ਰੈਸਟੋਰੈਂਟ 'ਚ ਕੰਮ ਕਰਦਾ ਸੀ ਅਤੇ ਬਾਬਾ ਭਾਨ ਸਿੰਘ ਜੀ ਮਿਲੇ ਮੈਨੂੰ ਅਤੇ ਉਹਨਾਂ ਕੋਲੋਂ ਮੈਂ ਇੱਕ ਕਿਤਾਬ ਲਈ।
ਅੱਛਾ ਜੀ।
ਹੋਰ ਵੀ ਬਹੁਤ ਕੁਛ ਆ ਗੱਲਾਂ, ਪਰ ਮੈਂ ਟੂਕ ਮਾਤਰ ਕਹੂੰਗਾ।
ਹੂੰ ਹੂੰ। ਹਾਂਜੀ।
ਬਾਬਾ ਭਾਨ ਸਿੰਘ ਜੀ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਗੀਤ ਲਿਖਦਾ ਹਾਂ ਅਤੇ ਮੈਨੂੰ ਤੁਸੀਂ ਕੋਈ ਕਿਤਾਬ ਦਿਓ।
ਅੱਛਾ ਜੀ।
ਉਹ ਕਹਿੰਦੇ ਕੋਈ ਗੱਲ ਨਹੀਂ ਬੇਟਾ ਜੀ, ਘਰੇ ਆ ਜਿਓ। ਹੁਣ ਇਸ ਗੱਲ ਨੂੰ ਸਾਲ ਹੋ ਗਿਆ।
ਹੂੰ ਹੂੰ।
ਸਾਲ ਬਾਅਦ ਕੋਈ ਫਿਰ ਰੱਬ ਨੇ ਕੋਈ ਇੱਦਾਂ ਦੀ ਖੇਡ ਬਣਾਈ ਕਿ ਮੈਨੂੰ ਉਹਦੇ ਘਰ ਜਾਣਾ ਹੀ ਪੈ ਗਿਆ ਸਪੈਸ਼ਲ।
ਹੂੰ ਹੂੰ। ਅੱਛਾ ਜੀ।
ਅਤੇ ਫਿਰ ਮੈਂ ਉਹਨਾਂ ਦੇ ਘਰੇ ਗਿਆ, ਮੈਂ ਉਹਨਾਂ ਲੜਕੇ ਨੂੰ ਕਿਹਾ, ਮੈਂ ਕਿਹਾ ਬਾਪੂ ਜੀ ਹੈਗੇ ਇੱਥੇ? ਕਹਿੰਦੇ ਹੈਗੇ ਆ।
ਹੂੰ।
ਉਹ ਮੇਰੇ ਲਈ ਕਹਿਣ ਦਾ ਮਤਲਬ ਕਿਤਾਬ ਲੈ ਕੇ ਆਏ, ਉਹ ਸੀ ਜਪਜੀ ਸਾਹਿਬ ਦਾ ਸਟੀਕ,
ਅੱਛਾ ਜੀ।
ਸੋਢੀ ਤੇਜਾ ਸਿੰਘ ਦੀ ਲਿਖੀ ਹੋਈ ਸੀ।
ਹੂੰ ਹੂੰ।
ਮੈਨੂੰ ਉਸ ਵੇਲੇ ਕਿਤਾਬਾਂ ਮੈਂ ਪੜ੍ਹਦਾ ਸੀ, ਜਿੱਦਾਂ ਹੀਰ ਵਾਰਿਸ ਸ਼ਾਹ ਪੜ੍ਹ ਲਈ ਸੀਗੀ, ਹੋਰ ਜ਼ਫਰਨਾਮਾ ਪੜ੍ਹਿਆ ਸੀ, ਪਰ ਜਿਸ ਵੇਲੇ ਜਪਜੀ ਸਾਹਿਬ ਦਾ ਸਟੀਕ ਪੜ੍ਹਿਆ, ਹਲੇ ਮੈਂ ਮੂਲ ਮੰਤਰ ਦਾ ਪਹਿਲੀ ਪੌੜੀ ਦਾ ਹੀ ਹਜੇ ਇੱਕ ਓੰਕਾਰ ਸਤਿਨਾਮ ਉਹਦੇ ਅਰਥ ਪੜ੍ਹ ਰਿਹਾ ਸੀਗਾ।
ਹੂੰ ਹੂੰ। ਹੂੰ ਹੂੰ।
ਅਤੇ ਗੱਡੀ 'ਚ ਬੈਠੇ ਬੈਠੇ ਨੇ ਮੈਂ ਅਤੇ ਧਿਆਨ ਇੱਦਾਂ ਮੇਰਾ ਜੁੜ ਗਿਆ ਅਤੇ ਮੈਂ ਕਿਹਾ ਵੀ ਹੁਣ ਜਾਂ ਤਾਂ ਕੋਈ ਮੈਨੂੰ ਲੱਗਦਾ ਮੈਂ ਸੰਤ ਬਣ ਜਾਣਾ ਜਾਂ ਕੋਈ ਦੁਸ਼ਟ ਬਣ ਜਾਣਾ।
ਹੂੰ ਹੂੰ। ਹੂੰ ਹੂੰ।
ਬਸ ਉਹ ਵੀ ਉਹਦੇ ਵਿੱਚ 80 ਸਾਖੀਆਂ ਸੀਗੀਆਂ
ਅੱਛਾ ਜੀ।
ਅਤੇ ਦੁਨੀਆ ਨਾਲ ਵਾਹ ਵਾਸਤਾ ਘੱਟ ਸੀ, ਕੰਮ ਤੋਂ ਘਰ, ਘਰ ਤੋਂ ਕੰਮ, ਕੰਮ ਤੋਂ ਘਰ, ਘਰ, ਬਸ ਇਹੀ ਸੀਗਾ।
ਜੀ।
ਅਤੇ ਉਹ ਜਿਸ ਤਰ੍ਹਾਂ ਮੈਂ ਕਿਤਾਬ ਪੜ੍ਹਦਾ ਜਾਂਦਾ ਆ, ਮੈਂ ਉੱਦੇ ਉੱਦੇ ਲੱਗ ਪਿਆ ਕਰਨ। ਸਾਖੀਆਂ ਜਦੋਂ ਦੱਸਿਆ ਸੀ, ਸਾਖੀ ਸਮਝਾਉਣ ਵਾਸਤੇ ਇੱਦਾਂ ਹੋਇਆ, ਭੀਲਣੀ ਦੇ ਬੇਰ, ਹੋਰ ਇੱਦਾਂ ਨਾ ਉਹ ਪ੍ਰੇਮ ਦੀਆਂ ਗੱਲਾਂ।
ਹੂੰ ਹੂੰ।
ਤੇ ਜਿਹੜੇ ਮੇਰੇ ਸੀਗੇ, ਮੈਂ ਹੌਲੀ ਹੌਲੀ ਕੀ ਹੋਇਆ, ਪਾਠ ਕਰਨ ਲੱਗ ਪਿਆ। ਪਹਿਲਾਂ ਜਪਜੀ ਸਾਹਿਬ ਦਾ ਪਾਠ ਨਾ ਗੱਡੀ 'ਚ ਲਾ ਲੈਣਾ। ਫਿਰ ਕਰਦੇ ਕਰਦੇ ਮੈਂ ਸੱਚ ਦੱਸਾਂ, ਮੈਂ ਮੀਟ ਸ਼ਰਾਬ ਸਾਰਾ ਕੁਛ ਹੀ ਖਾਂਦਾ ਸੀ। ਸਿਰ ਤੋਂ ਵਾਲ ਵੀ ਕੱਟੇ ਹੋਏ ਸੀ, ਕੰਨਾਂ 'ਚ ਮੁੰਦਰਾਂ ਪਾਈਆਂ ਸੀਗੀਆਂ। ਇਸ ਪਾਸੇ ਦਾ ਕੋਈ ਗਿਆਨ ਹੈ ਹੀ ਨਹੀਂ ਸੀ, ਪਤਾ ਹੀ ਨਹੀਂ ਸੀ ਹੈਗਾ। ਗੁਰੂ ਘਰ ਜਾਂਦੇ ਸੀ, ਗੁਰੂ ਘਰ ਜਾਣ ਕਰਕੇ ਸੇਵਾ ਕਰਦੇ ਸੀ, ਜੋੜਿਆਂ ਦੀ, ਲੰਗਰਾਂ ਦੀ, ਹਰ ਵੀਕਐਂਡ ਤੇ ਜਾਣਾ। ਪਰ ਜਿਹੜੀ ਜਦੋਂ ਰੰਗ ਲੱਗਿਆ, ਜਿਹੜਾ ਬਾਅਦ ਵਿੱਚ ਗਏ ਆ, ਉਹ ਸੇਵਾ ਕੁਛ ਹੋਰ ਸੀ, ਜਿਹੜੀ ਪਹਿਲਾਂ ਸੇਵਾ ਕੀਤੀ ਕੁਛ ਹੋਰ ਸੀ। ਉਹ ਮੈਨੂੰ ਡਿਫਰੈਂਟ ਉਹਦੇ ਮਹਿਸੂਸ ਬਹੁਤ ਜ਼ਿਆਦਾ, ਕਿਉਂਕਿ ਉਹਦੇ ਵਿੱਚ ਸਵਾਰਥ ਸੀ ਕਿ ਮੈਂ ਪੱਕਾ ਹੋ ਜਾਵਾਂ, ਇੱਥੇ ਵਿਆਹ ਹੋ ਜਾਵੇ ਮੇਰਾ, ਮੈਂ ਆਪਣੇ ਮਾਪੇ ਸੱਦ ਲਵਾਂ, ਗੁਰੂ ਸਾਹਿਬ ਅੱਗੇ ਅਰਦਾਸ ਕਰਨੀ, ਮੰਗ ਸੀਗੀ।
ਤੁਹਾਨੂੰ ਫਰਕ ਮਹਿਸੂਸ ਹੋਇਆ?
ਬਾਅਦ ਵਿੱਚ ਫਿਰ ਮੰਗ ਰਹੀ ਨਹੀਂ ਕੋਈ ਵੀ।
ਵਾਹਿਗੁਰੂ।
ਉਹ ਮੰਗ ਹੀ ਨਹੀਂ ਰਹੀ ਕੋਈ ਵੀ। ਉਹ ਇਸ ਤਰ੍ਹਾਂ ਫਿਰ ਮੈਨੂੰ ਉਹ ਕਿਤਾਬ ਤੋਂ ਜਿਹੜਾ ਰੰਗ ਲੱਗਿਆ ਔਰ ਮੈਂ ਫਿਰ ਜਪਜੀ ਸਾਹਿਬ ਤਾਂ ਉੱਥੋਂ ਹੀ ਕੰਠ ਕਰ ਲਿਆ। ਤੇ ਫਿਰ ਆਸਾ ਦੀ ਵਾਰ ਸੁਣੀ ਤੇ ਕੰਨਾਂ ਨੂੰ ਲਾ ਕੇ, ਬਾਕੀ ਸੁੱਤੇ ਪਏ ਸੀ ਲੜਕੇ, ਤੇ ਮੈਂ ਰੋਈ ਗਿਆ ਬਹੁਤ। ਤੇ ਫਿਰ ਵੈਰਾਗ ਬਹੁਤ ਹੋਣ ਲੱਗ ਪਿਆ।
ਅੱਛਾ ਜੀ।
ਜ਼ਿਆਦਾ ਹੋਣ ਲੱਗ ਪਿਆ। ਤੇ ਮੈਂ ਜਦੋਂ ਰੈਸਟੋਰੈਂਟ ਜਾਣਾ, ਡਿਲੀਵਰੀ ਦਾ ਕੰਮ ਕਰਦਾ ਸੀ, ਤੇ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਤੇ ਬਸ ਇਕੱਲਾ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਪਿਆ। ਮੈਂ ਬਾਬਾ ਭਾਨ ਸਿੰਘ ਨੂੰ ਪੁੱਛਿਆ, ਬਾਬਾ ਜੀ ਵੀ ਵਾਹਿਗੁਰੂ ਵਾਹਿਗੁਰੂ ਮੈਂ ਕਰਦਾ ਵੀ ਨਹੀਂ, ਤਾਂ ਵੀ ਹੁੰਦਾ ਰਹਿੰਦਾ, ਵੀ ਮੇਰਾ ਦਿਲ ਕਰਦਾ ਰਹਿੰਦਾ ਵੀ ਮੈਂ ਤਾਂ ਸਾਹ 'ਚ 12 ਵਾਰੀ ਕਹਿ ਦਿੰਦਾ ਆ। ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਕਿਹਾ ਕਰੋ। ਮੈਂ ਕਿਹਾ ਅੱਛਾ ਜੀ, ਪਰ ਮੇਰਾ ਮਨ ਨਾ ਮੰਨਿਆ। ਫਿਰ ਸਾਡੇ ਪਿੰਡ ਹੀ, ਪਿੰਡ ਮਹਿਤਪੁਰ ਲੱਦਣੀ, ਬਲਾਚੌਰ, ਨਵਾਂਸ਼ਹਿਰ ਡਿਸਟ੍ਰਿਕਟ, ਉੱਥੇ ਸਾਡੇ ਜਿਨ੍ਹਾਂ ਦੇ ਹੱਥਾਂ 'ਚ ਆਪਾਂ ਪਲੇ ਆ, ਜਿਨ੍ਹਾਂ ਦਾ ਜੀਵਨ ਸਾਡੇ ਅੱਖਾਂ ਦੇ ਸਾਹਮਣੇ ਬਤੀਤ ਹੋਇਆ, ਉਹ ਸੰਤ ਗੁਰਮੇਲ ਸਿੰਘ ਜੀ ਮਹਾਰਾਜ। ਉਹਨਾਂ ਨੂੰ ਮੈਂ ਫੋਨ ਕੀਤਾ। ਮੈਂ ਕਿਹਾ ਇੱਦਾਂ ਦਾ ਗੱਲਬਾਤ ਹੈਗੀ, ਮੈਨੂੰ ਬਹੁਤ ਬੈਰਾਗ ਹੁੰਦਾ ਵੀ ਮੇਰਾ ਗਲਾ ਬਹੁਤ ਭਰਦਾ, ਮੈਂ ਰੋਂਦਾ ਹੀ ਰਹਿੰਦਾ ਨਾ ਚਾਹੁੰਦੇ ਹੋਏ ਵੀ। ਉਹ ਕਹਿੰਦੇ ਅੱਛਾ। ਮੈਂ ਕਿਹਾ ਬਾਬਾ ਜੀ ਵੀ ਇਹ ਵਾਹਿਗੁਰੂ ਕਿੱਦਾਂ ਕਹਿਣਾ ਚਾਹੀਦਾ ਆ? ਕਹਿੰਦੇ ਬਸ ਇੱਕ ਵਾਰੀ।
ਅੱਛਾ ਜੀ।
ਕਹਿੰਦੇ ਇੱਕ ਵਾਰੀ ਕਹੋ ਬਸ ਵਾਹਿਗੁਰੂ, ਹੌਲੀ ਜਿਹੀ ਕਹਿੰਦਾ ਹੁੰਦਾ।
ਹਾਂ ਹਾਂ
ਇੰਨੀ ਗੱਲ ਕਹੀ ਉਹਨਾਂ ਨੇ, ਬਸ ਮੈਂ ਉੱਦਾਂ ਫਿਰ ਲੱਗ ਪਿਆ ਹੌਲੀ ਹੌਲੀ ਕਰਨ, ਇੱਕ ਵਾਰੀ ਵਾਹਿਗੁਰੂ। ਫਿਰ ਘਰੇ ਬੈਠ ਕੇ ਬਹੁਤ ਮੈਡੀਟੇਸ਼ਨ ਸ਼ੁਰੂ ਕਰ ਦਿੱਤੀ। ਇੰਨੀ ਕੁ ਹੋਈ ਕਿ ਮੈਂ ਘਰੇ ਆਪਣੇ ਸ਼ਹੀਦਾਂ ਸਿੰਘਾਂ ਦੀਆਂ ਬੜੀਆਂ ਫੋਟੋਆਂ, ਭਾਈ ਤਾਰੂ ਸਿੰਘ ਦੀ, ਭਾਈ ਮਨੀ ਸਿੰਘ ਟੋਟੇ ਬੰਦ ਬੰਦ ਕੱਟਦੇ, ਤਾਂ ਕਮਰਾ ਬਹੁਤ ਜੋਤ ਜਗਾ ਲਈ। ਤੇ ਦਾੜ੍ਹੀ ਰੱਖਣ ਲੱਗ ਪਿਆ, ਸੀੜੀਆਂ ਸਿੱਟਤੀਆਂ ਤੇ ਧਾਰਮਿਕ ਕਥਾ ਵਗੈਰਾ ਮੈਂ ਗੁਰਦੁਆਰਾ ਸਾਹਿਬ ਪੁੱਛਿਆ। ਤੇ ਬਾਬਾ ਜੀ ਸਾਡੇ ਜੰਮੂ ਤੋਂ ਸੀਗੇ, ਬਾਬਾ ਜੀਵਨ ਸਿੰਘ ਜੀ, ਉਹ ਕਹਿੰਦੇ ਤੁਸੀਂ ਮਸਕੀਨ ਜੀ ਦੀ ਕਥਾ ਸੁਣਿਆ ਕਰੋ।
ਅੱਛਾ ਜੀ।
ਮੈਂ ਮਸਕੀਨ ਜੀ ਦੀ ਕਥਾ ਸ਼ੁਰੂ ਕੀਤੀ ਸੁਣਨੀ, ਉਹ ਤੋਂ ਵੀ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ।
ਅੱਛਾ ਜੀ।
ਬਹੁਤ ਜ਼ਿਆਦਾ। ਸੋ ਕਹਿਣ ਤੋਂ ਭਾਵ ਸਾਰਾ ਨਿਚੋੜ ਮੈਨੂੰ ਰੰਗ ਲੱਗਿਆ ਫਿਰ ਇਸ ਤਰ੍ਹਾਂ ਸੰਨ 6 ਦੇ ਵਿੱਚ, ਆਹੀ ਦਿਨ ਸੀਗੇ।
ਅੱਛਾ ਜੀ।
ਜੂਨ ਦਾ ਮਹੀਨਾ ਸੀਗਾ ਮੇਰੀ ਉਮਰ 30 ਸਾਲ ਦੀ ਹੋ ਰਹੀ ਸੀਗੀ।
ਅੱਛਾ ਜੀ।
ਇਹੀ ਸੇਮ ਇਹੀ ਦਿਨ ਸੀਗੇ।
ਹੂੰ ਹੂੰ
ਤੇ ਜਦੋਂ ਮੈਂ ਉੱਥੇ ਮੈਨੂੰ ਫਿਰ ਮੈਂ ਘਰੇ ਮੁੰਡੇ ਲੜਕਿਆਂ ਨੇ ਚੱਲ ਜਾਣਾ ਤੇ ਚੌਂਕੜੀ ਮਾਰ ਕੇ ਫਿਰ ਮੈਂ ਇੱਦਾਂ ਹੀ ਕਹੀ ਜਾਣਾ ਵਾਹਿਗੁਰੂ ਵਾਹਿਗੁਰੂ, ਹੋਰ ਕਿਸੇ ਗੱਲ ਦਾ ਪਤਾ ਨਹੀਂ।
ਹੂੰ ਹੂੰ ਹੂੰ। ਬਿਲਕੁਲ, ਬਹੁਤ ਵਧੀਆ।
ਫਿਰ ਹੌਲੀ ਹੌਲੀ ਇੱਦਾਂ ਕਰਦੇ ਕਰਦੇ ਗਿਆ, ਮੀਟ ਸ਼ਰਾਬ, ਮੂੰਹ ਚੋਂ ਗਾਲਾਂ ਕੱਢਦਾ ਸੀ ਬਹੁਤ, ਉਹ ਕਿਹੜੇ ਵੇਲੇ ਨੇ ਬੰਦ ਹੋ ਗਈਆਂ ਮੈਨੂੰ ਪਤਾ ਨਹੀਂ।
ਹੂੰ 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 ਹੂੰ
ਅਤੇ ਅੱਖਾਂ ਮੇਰੀਆਂ ਫਿਰ ਉਹ ਝੁਕਣ ਲੱਗ ਪਈਆਂ, ਜਿਹੜੇ ਮੇਰੇ ਇੰਦਰੇ ਸੀਗੇ, ਹੱਥ ਪੈਰ ਜਾਂ ਮੇਰੇ ਗੁਪਤ ਅੰਗ ਸਾਰੇ ਉਹ ਢਿੱਲੇ ਪੈ ਗਏ, ਉਹ ਸ਼ਾਂਤ ਹੋ ਗਏ।
ਹੂੰ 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 ਹੂੰ। ਬਿਲਕੁਲ।
ਮੈਂ ਆਪਣੇ ਆਪ ਨੂੰ ਮਹਿਸੂਸ ਕੀਤਾ ਕਿ ਮਨ ਦੇ ਤੌਰ 'ਤੇ, ਤਨ ਦੇ ਤੌਰ 'ਤੇ ਵੀ ਮੈਂ ਬਹੁਤ ਜ਼ਿਆਦਾ ਸ਼ਾਂਤ ਹੋ ਗਿਆ।
ਵਾਹਿਗੁਰੂ। ਹੂੰ ਹੂੰ। ਬਹੁਤ ਵਧੀਆ।
ਅਤੇ ਫਿਰ ਇਸ ਤਰ੍ਹਾਂ ਕੰਮ ਕਰਦਾ ਗਿਆ। 6 ਮਹੀਨੇ ਬਾਅਦ ਬਾਬਾ ਜੀ ਮੇਰੇ ਕੋਲ ਆਏ, ਕਹਿੰਦੇ ਅਸੀਂ ਇਟਲੀ ਆਉਣਾ।
ਹੂੰ ਹੂੰ
ਮੈਂ ਕਿਹਾ ਮੇਰੇ ਕੋਲ ਜ਼ਰੂਰ ਆਉਣਾ ਤੁਸੀਂ, ਤੁਸੀਂ ਨਾ ਆਏ ਤਾਂ ਫਿਰ ਮੈਂ ਆ ਜਾਣਾ।
ਹੂੰ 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 ਹੂੰ।
ਫਿਰ ਉਹ ਮੇਰੇ ਕੋਲ ਆਏ, ਮੇਰੇ ਕੋਲ 2 ਦਿਨ ਰਹੇ।
ਜਿਨ੍ਹਾਂ ਸੰਤਾਂ ਦੀ ਤੁਸੀਂ ਪਹਿਲਾਂ ਗੱਲ ਕੀਤੀ ਉਹ?
ਹਾਂਜੀ ਹਾਂਜੀ, ਉਹ ਮੇਰੇ ਕੋਲ ਹੋ ਕੇ ਚਲੇ ਗਏ, ਹੋ ਕੇ ਚਲੇ ਗਏ ਅਤੇ 2 ਦਿਨ ਕਥਾ ਕੀਤੀ ਉੱਥੇ ਵਿਆਨਾ।
ਅੱਛਾ ਜੀ। ਹੂੰ ਹੂੰ
ਅਤੇ ਪਿੱਛੇ ਸਾਡੇ ਬਜ਼ੁਰਗ ਸੀ ਬੀਬੀ, ਉਹ ਹੱਥ 'ਚ ਹਮੇਸ਼ਾ ਮਾਲਾ ਰੱਖਦੇ, ਸਾਡੇ ਗੁਆਂਢੀ ਸੀਗੇ।
ਹੂੰ ਹੂੰ
ਮੈਂ ਨਾਂ ਤਾਂ ਉਹਨਾਂ ਦਾ ਨਹੀਂ ਪਤਾ, ਪਰ ਦਰਸ਼ਨ ਸਿੰਘ ਦੇ ਮਾਤਾ ਜੀ ਸੀਗੇ। ਦਰਸ਼ਨ ਸਿੰਘ ਸੰਤਾਂ ਦੇ ਨਾਲ ਰਹਿੰਦੇ ਸੀਗੇ, ਉਹਨਾਂ ਦੇ ਮਾਤਾ ਜੀ ਸੀਗੇ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਉਹ ਮਾਤਾ ਜੀ ਕਹਿਣ ਲੱਗੇ ਬਈ ਕਾਕਾ ਜੇ ਸੰਤ ਆਏ ਸੀ ਤੂੰ ਫਿਰ ਨਾਮ ਨਹੀਂ ਲਿਆ? ਮੈਂ ਕਿਹਾ ਨਹੀਂ ਜੀ।
ਹੂੰ ਹੂੰ ਹੂੰ
ਉਹ ਜਿੱਦਾਂ ਪੁਰਾਣੇ ਸ਼ਬਦ ਕਹਿੰਦੇ ਹੋਟ, ਕਹਿੰਦੇ ਤੂੰ ਲੈਣਾ ਸੀ ਸ਼ਬਦ, ਨਾਮ ਲੈਣਾ ਸੀ।
ਹੂੰ ਹੂੰ ਹੂੰ
ਮੈਂ ਕਿਹਾ ਤੁਸੀਂ ਫੋਨ ਕੱਟੋ। ਫੋਨ ਕੱਟਿਆ, ਮੈਂ ਸੰਤਾਂ ਨੂੰ ਇਟਲੀ ਲਾ ਦਿੱਤਾ। ਮੈਂ ਕਿਹਾ ਤੁਸੀਂ ਮੈਨੂੰ ਨਾਮ ਨਹੀਂ ਦੇ ਗਏ? ਕਹਿੰਦੇ ਹੁਣ ਲੈ ਲਓ।
ਹੂੰ ਹੂੰ।
ਉਹਨਾਂ ਨੇ, ਮੈਂ ਸੰਗਤ ਦੇ ਸਾਹਮਣੇ ਦੱਸ ਦੇਵਾਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਦੁਨੀਆ ਤੋਂ ਕੋਈ ਵੀ ਗੱਲ ਕੋਈ ਨਹੀਂ ਹੈਗੀ।
ਬਿਲਕੁਲ।
ਨੋਰਮਲ ਸਿੱਖ ਧਰਮ ਦੇ ਵਿੱਚ ਕਈ ਪ੍ਰਥਾਵਾਂ ਚੱਲੀਆਂ ਜਿਹਦੇ ਸਾਨੂੰ ਉਹ ਨਾਮ ਦੀ ਦਾਤ ਦਿੰਦੇ ਆ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ, ਇੱਕ ਓੰਕਾਰ ਤੋਂ ਲੈ ਕੇ 18 ਹੈ 10 20 ਤੱਕਰ, ਇਹ ਸਾਰੇ ਨਾਮ ਰੂਪ ਆ।
ਹੂੰ ਹੂੰ। ਬਿਲਕੁਲ।
ਮੈਂ ਸੰਗਤ ਨੂੰ ਬੇਨਤੀ ਕਰਾਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਸਿਰਫ ਗੁਰਬਾਣੀ ਪੜ੍ਹੋ, ਉਹਦੇ ਵਿੱਚ ਸਿੱਖਿਆ ਮਿਲਦੀ ਹੈ।
ਹੂੰ ਹੂੰ ਹੂੰ। ਬਿਲਕੁਲ। ਹਾਂਜੀ, ਪਰ ਭਾਈ ਸਾਹਿਬ, ਜਿੱਦਾਂ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ, ਸਾਡੇ ਲਈ ਬਹੁਤ ਵੱਡਾ ਵਿਸ਼ਾ ਹੋ ਜਾਂਦਾ ਆ, ਸਪੈਸ਼ਲੀ ਸਾਡੇ ਵਰਗੇ ਜਿਹੜੇ ਆਮ ਲੋਕ ਹੈਗੇ ਆ, ਹਨਾ। ਤੇ ਇਹ ਪਹਿਲਾਂ ਮੈਨੂੰ ਇਹ ਦੱਸੋ ਕਿ ਜਿਹੜਾ ਨਾਮ ਸਿਮਰਨ, ਇਹਦਾ ਅਰਥ ਕੀ ਆ ਤੇ ਇਹਦੀ ਮਹੱਤਤਾ ਕੀ ਆ?
ਮਹੱਤਤਾ ਤੇ ਇਹਦਾ ਅਰਥ ਤਾਂ ਇਹ ਆ ਕਿ ਇਹ ਰੱਬ ਦਾ ਨਾਮ ਆ, ਰੱਬ ਹੀ ਆ।
ਅੱਛਾ ਜੀ। ਹੂੰ ਹੂੰ
ਨਾਮ ਹੀ ਜਿਸ ਵਿੱਚੋਂ ਪਰਮਾਤਮਾ ਪ੍ਰਾਪਤ ਹੁੰਦਾ ਹੋਵੇ, ਤੁਹਾਨੂੰ ਸਾਰਾ ਕੁਝ ਇਹ 'ਚੋਂ ਪ੍ਰਾਪਤ ਹੁੰਦਾ। ਮੈਨੂੰ ਤਾਂ ਇਸ ਸ਼ਬਦ 'ਚੋਂ ਮਿਲਿਆ, ਸੱਚੀ ਗੱਲ ਆ।
ਹੂੰ ਹੂੰ।
ਮੈਂ ਉੱਥੇ ਪੇਪਰ ਨਹੀਂ ਸੀ ਹੈਗੇ ਮੇਰੇ ਕੋਲ, ਕੁਛ ਵੀ ਨਹੀਂ ਸੀ ਕੋਲ, ਵਿਦਆਊਟ ਪੇਪਰਾਂ ਤੋਂ ਇੰਡੀਆ ਚਲ ਗਿਆ, ਪਰ ਆਪਣਾ ਜੋ ਇਹ ਸੀਗਾ ਨੇਮ, ਉਹ ਨਹੀਂ ਛੱਡਿਆ।
ਹਾਂਜੀ। ਹੂੰ ਹੂੰ। ਅੱਛਾ ਜੀ। ਹੂੰ ਹੂੰ।
ਇਸੇ ਵਿੱਚੋਂ ਹੁਣ ਤੁਸੀਂ ਕਹਿੰਦੇ ਕੀ ਪੁੱਛਿਆ ਤੁਸੀਂ ਆਪ ਜੀ ਨੇ ਇਹਦੇ ਅਰਥ ਕੀ ਆ, ਪਰ ਰੱਬ ਕਹਿ ਲਿਆ ਤੇ ਨਾਮ ਕਹਿ ਲਿਆ, ਇੱਕ ਹੀ ਗੱਲ ਆ।
ਹਾਂਜੀ। ਹੂੰ ਹੂੰ।
ਤੇ ਇਹਦੀ ਮਹੱਤਤਾ ਕੀ ਹੈ?
ਵਾਹਿਗੁਰੂ ਕਹਿਤਾ ਤੇ ਮਹੱਤਤਾ ਦੇ ਬਾਰੇ ਤਾਂ ਆਪਾਂ ਦੱਸ ਨਹੀਂ ਸਕਦਾ, ਰੱਬ ਬਾਰੇ ਦੱਸ ਸਕਦਾ, ਨਾ ਮੈਂ ਜੀ ਮਹੱਤਤਾ ਬਾਰੇ ਦੱਸ ਸਕਦਾ ਹਾਂ।
ਹੂੰ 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 ਪਰ ਜਿਹੜਾ ਅੱਜ ਕੱਲ੍ਹ ਅਸੀਂ ਇੰਨਾ ਤਣਾਅ ਵਿੱਚ ਰਹਿੰਦੇ ਹਾਂ, ਹਨਾ, ਟੈਨਸ਼ਨਾਂ ਚੱਕੀ ਫਿਰਦੇ ਹਾਂ, ਸ਼ਾਂਤੀ ਦੀ ਭਾਲ ਦੇ ਵਿੱਚ ਅਸੀਂ ਆਲੇ ਦੁਆਲੇ ਪਹਾੜਾਂ ਤੇ ਤੁਰੇ ਫਿਰਦੇ ਹਾਂ, ਸਿਨਰੀਆਂ ਵਧੀਆ ਦੇਖ ਆਈਏ, ਇਹ ਕੀ ਇਹਦੇ
ਹਾਂਜੀ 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 ਹਾਂ ਹਾਂ। ਮੈਂ ਇੱਕ ਜਦੋਂ ਮੈਨੂੰ ਲਾਸਟ ਕੁਛ ਮੈਨੂੰ ਬੀਤਿਆ, ਮੈਂ ਜੋ ਮੇਰੇ ਨਾਲ ਹੋਇਆ ਮੈਂ ਉਹੀ ਦੱਸੂੰਗਾ ਇੱਥੇ।
ਹੂੰ ਹੂੰ
ਮੈਂ ਆਪਣਾ ਘਰ ਵੇਚ ਦਿੱਤਾ ਤੇ ਕਿਸੇ ਦੇ ਘਰ ਰਹਿੰਦਾ ਸੀ, ਇੰਡੀਆ ਨੂੰ ਵਾਪਸ ਜਾਣਾ ਸੀ।
ਜੀ।
ਤੇ ਕੁਛ ਮੇਰੇ ਨਾਲ ਅਧਿਆਤਮਿਕ ਤੌਰ 'ਤੇ ਅੰਦਰ ਘਟਨਾ ਘਟੀ, ਬੈਠੇ ਬੈਠੇ ਦੇ ਮੈਡੀਟੇਸ਼ਨ ਕਰ ਰਿਹਾ ਸੀ ਤੇ ਉੱਥੇ ਮੈਨੂੰ ਇਹ ਉਥਲ ਪੁਥਲ ਤੁਸੀਂ ਕਹਿੰਦੇ ਨਾ, ਉੱਥੇ ਮੈਨੂੰ ਇਹ ਮਹਿਸੂਸ ਹੋਇਆ ਕਿ ਮੈਂ ਉਹ ਮੈਡੀਟੇਸ਼ਨ ਕਰਕੇ ਟਾਈਮ ਲਾ ਕੇ ਮੈਂ ਪਾਰਕ ਜਾਣਾ ਸੀ ਤੇ ਅੰਦਰ ਫੁਰਨਾ ਇਹ ਆਇਆ ਹੁਣ ਪਾਰਕ ਜਾਣ ਦੀ ਲੋੜ ਹੈ ਨਹੀਂ ਹੁਣ, ਕਿਉਂਕਿ ਅੰਦਰ ਹੀ ਕੁਛ ਉਹ ਪ੍ਰਕਾਸ਼ ਕਿਰਪਾ ਹੋਈ, ਇੰਨੀ ਸ਼ਾਂਤ ਮਨ ਸੁਚੇਤ ਸੀਗਾ, ਮਨ ਜਾਗਦਾ ਸੀ, ਐਨ ਸਾਰਾ ਕੁਛ ਮੈਂ ਦੇਖ ਰਿਹਾ ਸੀ ਤਰਕੁੱਟੀ ਦੇ ਵਿੱਚ ਇੱਥੇ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਉਹ ਨਹੀਂ ਹੋਇਆ ਕਦੀ।
ਹੂੰ
ਪਰ ਉਹਦੇ ਲਈ ਇੱਦਾਂ ਹੁੰਦਾ, ਉਹਦੇ ਲਈ ਮਿਹਨਤ, ਜਦੋਂ ਤੁਸੀਂ ਕਿਸੇ ਪਾਣੀ ਥੱਲੇ ਅੱਗ ਬਾਲੀ ਜਾਂਦੇ ਬਾਲੀ ਜਾਂਦੇ ਆ, ਉਹ ਪਾਣੀ ਭਾਫ ਬਣਦਾ ਫਿਰ ਉੱਪਰ ਨੂੰ।
ਹੂੰ ਹੂੰ ਬਿਲਕੁਲ।
ਇੱਦਾਂ ਹੀ ਜਦੋਂ ਤੁਸੀਂ ਇਸ ਸਰੀਰ ਦੇ ਨਾਲ ਬੰਦਗੀ ਕਰਦੇ ਆ ਬਹੁਤ ਜ਼ਿਆਦਾ, ਐਨ ਧਿਆਨ ਨੂੰ ਟਿਕਾ ਕੇ, ਜਿਸ ਤਰ੍ਹਾਂ ਇੱਕ ਲੈਂਜ ਵਾ ਉਹਦੇ ਉੱਪਰ ਧੁੱਪ ਪੈਂਦੀ ਆ,
ਹੂੰ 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 ਹੂੰ
ਉਹ ਫਿਰ ਕਾਗਜ਼ ਨੂੰ ਅੱਗ ਲੱਗ ਜਾਂਦੀ ਆ।
ਅੱਗ ਲਾ ਦਿੰਦੀ ਹੈ।
ਆਪਾਂ ਛੋਟੇ ਹੁੰਦੇ ਮੈਂ ਕਰਕੇ ਦੇਖਿਆ, ਉਹ ਐਨਕ ਦਾ ਲੈਂਸ ਲੈ ਲੈਣਾ, ਧੁੱਪ, ਉਹ ਐਡੀ ਵੱਡੀ ਧੁੱਪ ਨੂੰ ਇੱਕ ਜਗ੍ਹਾ 'ਤੇ ਲਿਆ ਕੇ ਇਕੱਠਾ ਕਰਕੇ ਫਿਰ ਇੱਕ ਬਿੰਦੂ ਨਾਲ ਕਾਗਜ਼ 'ਤੇ ਪਾਉਂਦਾ ਅਤੇ ਉਹ ਫਿਰ ਅੱਗ ਲੱਗ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਹਾਂਜੀ। ਹੂੰ
ਇਸੇ ਤਰ੍ਹਾਂ ਹੀ ਉਹ ਬਹੁਤ ਵੱਡਾ ਪਰਮਾਤਮਾ ਜਿਹੜਾ ਹੈ, ਉਹ ਮਨ ਇੱਕ ਲੈਂਜ ਵਾ ਅਤੇ ਸ਼ਬਦ ਦੇ ਰਾਹੀਂ ਉਹ ਮਨ ਵਿੱਚ ਜਾਣਾ, ਅਤੇ ਫਿਰ ਉਹ ਇਸ ਤਰ੍ਹਾਂ ਫਿਰ ਜਿਹੜਾ ਮਨ ਸਾਡਾ ਜਿਹੜਾ ਆ ਉਹ ਸ਼ਾਂਤ ਹੁੰਦਾ ਫਿਰ, ਕਿਉਂਕਿ ਪਰਮਾਤਮਾ ਆਪ ਸ਼ਾਂਤ ਵਾ, ਸਮਦ੍ਰਿਸ਼ਟ ਵਾ, ਉਹ ਸਾਰੇ ਪਾਸੇ ਆ।
ਹੂੰ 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 ਸ਼ਾਂਤ ਹੁੰਦਾ। ਹੂੰ ਹੂੰ ਕਿਉਂਕਿ ਇਹਦੀ ਅੱਜ ਕੱਲ੍ਹ ਹਾਂਜੀ ਹਾਂਜੀ। ਬਿਲਕੁਲ।
ਉਹਦੇ ਬਾਰੇ, ਪਰਮਾਤਮਾ ਬਾਰੇ ਵੀ ਕੋਈ ਸ਼ਬਦ ਕਿਹਾ ਹੀ ਨਹੀਂ ਜਾ ਸਕਦਾ, ਉਹ ਸਭ ਕੁਛ ਵਾ।
ਹੂੰ ਹੂੰ ਇਹ ਬਸ ਫੀਲ ਕੀਤਾ ਜਾ ਸਕਦਾ।
ਹਮ ਹਮ ਅਵਗੁਣ ਭਰੇ ਇੱਕ ਗੁਣ ਨਾਹੀ,
ਹੂੰ ਹੂੰ
ਅਮਰ ਛਾੜ ਵੇਖਿਆ ਵੇਖਾ ਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।
ਹੂੰ ਹੂੰ ਯਾ।
ਇੱਕ ਉਤਮ ਪੰਥ ਸੁਣਿਓ ਗੁਰ ਸੰਗਤ, ਤਰਹਿ ਮਿਲੰਤ ਜਮ ਤਰਾਸ ਮਿਟਾਈ।
ਹੂੰ ਹੂੰ
ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਯਾ।
ਹਮ ਮੂਰਖ ਤੁਮ ਚਤੁਰ ਸਿਆਣੇ।
ਹੂੰ ਹੂੰ
ਉਹ ਚਤੁਰ ਵਾ, ਸਾਰੀਆਂ ਹੀ ਕਲਾਂ ਉਹ 'ਚ ਹੈਗੀਆਂ ਸਾਰੀਆਂ।
ਯਾ।
ਮੇਰਾ ਜੀਵਨ ਮੇਰੇ ਨਾਲ ਕਿੱਦਾਂ ਬਦਲਿਆ, ਦਾਸ ਤਾਂ ਕੂਹ ਕੂਹ ਕੇ ਕਹੂਗਾ ਕਿ, ਪਰ ਹਾਂ ਇਹਦੇ ਲਈ ਮਿਹਨਤ ਦੀ ਲੋੜ ਆ।
ਹੂੰ ਹੂੰ ਯਾ। ਤੇ ਤੁਹਾਨੂੰ ਲੱਗਦਾ ਵੀ ਜਿਹੜੇ ਅੱਜ ਕੱਲ੍ਹ ਅਸੀਂ ਇੰਨੇ ਨੱਠੇ ਭੱਜੇ ਫਿਰਦੇ ਆ, ਹਨਾ, ਸਟ੍ਰੈਸ ਆ, ਸ਼ਾਂਤੀ ਹੈ ਨਹੀਂ ਦਿਲ ਨੂੰ, ਇਹ ਕਿਤੇ ਨਾ ਕਿਤੇ ਆਪਾਂ ਬਾਣੀ ਤੋਂ, ਨਾਮ ਤੋਂ ਦੂਰ ਚੱਲ ਗਏ ਆ?
ਸਟ੍ਰੈਸ। ਹਾਂਜੀ ਹਾਂ, ਗੱਲ ਕੀ ਆ ਕਿ ਆਪਣਾ ਜਿਹੜਾ ਸਹਿਜ ਵਾ ਨਾ, ਸਹਿਜ ਜਿਹੜਾ ਆਪਣਾ ਸਹਿਜ ਵਾ ਇਨਸਾਨ ਦਾ, ਕੁੱਲ ਦੁਨੀਆ ਦੇ ਇਨਸਾਨ ਦਾ ਸਹਿਜ ਗਵਾਚ ਗਿਆ।
ਹੂੰ ਹੂੰ ਹੂੰ
ਸਹਿਜ ਕੀ ਆ ਕਿ 8 ਵਜੇ ਆਪਾਂ ਰੋਟੀ ਪਾਣੀ ਖਾ ਕੇ ਸੌਂ ਜਾਣਾ, ਸ਼ਾਮ ਨੂੰ ਘਰੇ ਆ ਜਾਣਾ, 9 ਵਜੇ ਸੌਂ ਜਾਣਾ, ਘੱਟ ਤੋਂ ਘੱਟ 10 ਵਜੇ ਸੌਂ, ਇਹ ਸਹਿਜ ਵਾ।
ਹੂੰ ਹਾਂਜੀ ਹਾਂਜੀ ਹੂੰ
ਅੰਮ੍ਰਿਤ ਵੇਲੇ ਸਹਿਜ ਨਾਲ ਉੱਠ ਖੜਨਾ।
ਹੂੰ
ਤੇ ਗੁਰਮੁਖ ਬਾਣੀ 'ਚ ਵੀ ਆ, ਗੁਰਮੁਖ ਸਹਿਜੇ ਖਾਵੇ ਸਹਿਜੇ ਜਾਗੈ, ਇਸ ਤਰ੍ਹਾਂ ਪੰਕਤੀ ਹੈਗੀ ਆ।
ਹੂੰ ਹੂੰ
ਤੇ ਕਹਿਣ ਤੋਂ ਭਾਵ ਇਹ ਆ ਕਿ ਜਦੋਂ ਪੰਛੀ ਸ਼ਾਮ ਨੂੰ ਘਰਾਂ ਵੱਲ ਨੂੰ ਆਉਂਦੇ ਆ, ਇੱਥੇ ਵੀ ਇੱਦਾਂ ਹੀ ਆ, ਕੁੱਲ ਦੁਨੀਆ ਦੇ ਪੰਛੀ ਸਭ ਇੱਦਾਂ ਹੀ ਆ, ਸ਼ਾਮ ਨੂੰ ਜਦੋਂ ਹਨੇਰਾ ਹੋਣ ਲੱਗਦਾ ਉਹ ਘਰਾਂ ਨੂੰ ਆ ਜਾਂਦੇ ਸਾਰੇ।
ਹੂੰ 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 ਯਾ
ਪਰ ਇਨਸਾਨ ਕੀ ਕਰਦਾ, ਸ਼ਾਮ ਨੂੰ ਬਾਹਰ ਨਿਕਲਦਾ ਆ।
ਹੂੰ ਹੂੰ
ਔਰ ਅੰਮ੍ਰਿਤ ਵੇਲੇ ਕੀ ਕਰਦਾ ਆ? ਅੰਮ੍ਰਿਤ ਵੇਲੇ ਉੱਠਦੇ ਸਾਰ ਹੀ ਸਾਨੂੰ ਕਰਨਾ ਚਾਹੀਦਾ ਮੈਡੀਟੇਸ਼ਨ, ਵਾਹਿਗੁਰੂ ਵਾਹਿਗੁਰੂ। ਉੱਠਦੇ ਸਾਰ, ਨਹਾਉਣਾ ਵੀ ਨਹੀਂ ਅਜੇ, ਉੱਠਦੇ ਸਾਰ ਟਕਸਾਲ ਵਿੱਚ ਕੀ ਦੱਸਦੇ ਆ ਕਿ ਉੱਠਦੇ ਸਾਰ ਸਿਰਹਾਣੇ ਵੱਲ ਨੂੰ ਮੂੰਹ ਕਰ ਲੈਣਾ, ਐਦਾਂ ਪਿਆ ਮੈਂ ਤੇ ਘੁੰਮ ਜਾਣਾ, ਕਿਉਂਕਿ ਜਿਹੜੀ ਜੋਤ ਇੱਥੇ ਆ, ਇਹ ਨੇਤਰੋਂ ਮੇਰੇ ਹਰ ਤੋਂ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਜ਼ਰੀ ਹਰ ਨਿਹਾਲਿਆ, ਇਹ ਬਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ।
ਹੂੰ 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 ਹੂੰ
ਸੋ ਕਹਿਣ ਤੋਂ ਭਾਵ ਜੋਤ ਜਿਹੜੀ ਮਹਾਂਪੁਰਖ ਵੀ ਕਰਿਆ ਕਰਦੀ ਸੀ, ਉਹ ਜੋਤ ਇਹ ਅੱਖਾਂ ਦੇ ਪਿੱਛੇ ਤੇ ਇੱਥੇ ਸੈਂਟਰ 'ਚ ਗੱਭੇ ਉੱਥੇ ਹੈਗੀ ਆ, ਜਿਹੜੀ ਆਪਰੇਸ਼ਨ ਕਰਨਾ ਵੀ ਨਹੀਂ ਹੈਗੀ, ਉਹ ਵਿਆਪਕ ਵਾ।
ਹੂੰ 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 ਬਿਲਕੁਲ।
ਉਹ ਜਿਹੜੀ ਜੋਤ ਵਾ, ਉਹ ਜਿਹੜੀ ਇੱਥੇ ਪਿੱਛੇ ਸਿਰਹਾਣੇ ਪਰ ਪਈ ਸੀ, ਮੇਨ ਹੈੱਡ ਜਿਹੜਾ, ਜਿਹੜੀ ਜੋਤ ਸੀ ਜਿਹੜੀ ਚਲਾ ਰਹੀ ਸਰੀਰ ਨੂੰ, ਆਪਾਂ ਉਧਰ ਨੂੰ ਮੂੰਹ ਕਰਨਾ ਸਤਿਕਾਰ ਕਰਕੇ ਕਿ ਸਾਰੀ ਰਾਤ ਉਹ ਜੋਤ ਉੱਧਰ ਸੀਗੀ।
ਹੂੰ ਹਾਂਜੀ ਜੀ। ਹੂੰ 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 ਅੱਛਾ ਜੀ।
ਫਿਰ ਉਧਰ ਨੂੰ ਮੂੰਹ ਕਰਕੇ ਆਪਾਂ ਫਿਰ ਵਾਹਿਗੁਰੂ ਦਾ ਜਾਪ ਕਰਨਾ। ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਉੱਠਦੇ ਸਾਰ ਹੀ ਇਸ਼ਨਾਨ ਪਾਣੀ ਬਾਅਦ ਵਿੱਚ, ਪਹਿਲਾਂ ਉੱਠਦੇ ਸਾਰ ਹੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ।
ਹੂੰ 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 ਹੂੰ
ਮਹਾਂਪੁਰਖ ਦਾ ਕਿਹਾ ਕਰਦੇ ਸੀ ਕਿ ਅੰਦਰ ਨੂੰ ਸਾਹ ਲੈਣਾ ਸਤਨਾਮ, ਬਾਹਰ ਨੂੰ ਸਵਾਸ ਕੱਢਣਾ ਵਾਹਿਗੁਰੂ।
ਹੂੰ ਹੂੰ ਹੂੰ
ਇੱਕ ਹੋਰ ਮੈਂ ਮਾਫ ਕਰਿਓ, ਇੱਕ ਹੋਰ ਪਤਾ ਨਹੀਂ ਮੈਡੀਟੇਸ਼ਨ ਵਾਲੇ ਤਾਂ ਬਹੁਤ ਸਾਧੂ ਸੰਤ ਵੀ ਸਮਝਾਉਂਦੇ ਆ, ਹੋਰ ਬਹੁਤ ਅੱਜ ਕੱਲ੍ਹ ਹੈਗੇ ਜਿੱਦਾਂ ਅਦਾਰੇ ਜਾਂ ਗੁਰਮੁਖ ਸਿੱਖ ਗਿਆਨੀ।
ਹੂੰ ਹਾਂਜੀ, ਟ੍ਰੈਂਡ ਹੀ ਚੱਲਿਆ ਪਿਆ ਇੱਕ ਤਾਂ।
ਹਾਂਜੀ ਹਾਂਜੀ, ਮੈਂ ਕਿਸੇ ਦਾ ਕੁਛ ਨੂੰ ਕੁਛ ਨਹੀਂ ਕਹਿੰਦਾ, ਹਰ ਇੱਕ ਦਾ ਆਪਣਾ ਆਪਣਾ ਮਾਰਗ ਹੈਗਾ ਆ।
ਹਾਂਜੀ, ਯਾ। ਹੂੰ ਹੂੰ ਜੀ।
ਕੋਈ ਇੰਗਲੈਂਡ ਨੂੰ, ਕੈਨੇਡਾ ਨੂੰ ਵਾਇਆ ਫਰੈਂਕਫਰਟ ਆਉਂਦਾ, ਕੋਈ ਵਾਇਆ ਟੋਕੀਓ ਰਾਹੀਂ ਆਉਂਦਾ, ਹਰ ਇੱਕ ਰਾਹ ਆ।
ਜੀ ਜੀ
ਕੋਈ ਸਤਨਾਮ ਵਾਹਿਗੁਰੂ ਕਰਕੇ, ਕੋਈ ਪਹਿਲੀ ਪੌੜੀ ਦਾ ਪਾਠ ਕਰਕੇ ਪਹੁੰਚਦਾ ਆ।
ਜੀ।
ਸੰਤ ਗੁਰਬਚਨ ਸਿੰਘ ਜੀ ਖਾਲਸਾ ਮਹਾਰਾਜ ਭਿੰਡਰਾਂ ਵਾਲੇ, ਉਹ ਪਹਿਲੀ ਪੌੜੀ ਦਾ ਜਾਪ ਕਰਿਆ ਕਰਦੇ ਸੀ।
ਹੂੰ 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 ਹੂੰ
ਕੁਛ ਮਹਾਂਪੁਰਖ ਜਪਜੀ ਸਾਹਿਬ ਦਾ ਜਾਪ ਕਰਦੇ ਬਹੁਤ, 25-25 ਪਾਠ, 101 ਪਾਠ।
ਹੂੰ ਹੂੰ ਜੀ।
ਕੁਛ ਮਹਾਂਪੁਰਖ ਸਵਾਸ ਸਵਾਸ ਇੱਦਾਂ ਨਾ, ਸਵਾਸ ਸਵਾਸ ਵਾਹਿਗੁਰੂ, ਹੌਲੀ ਹੌਲੀ ਕਹਿਣਾ, ਬਹੁਤ ਹੌਲੀ, ਬਹੁਤ ਹੌਲੀ, ਰੁਕ ਕੇ, ਸ਼ਾਂਤ ਹੋ ਕੇ।
ਹੂੰ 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 ਹਾਂਜੀ ਹਾਂਜੀ।
ਜੇ ਤੁਹਾਤੇ ਥੱਲੇ ਚੌਂਕੜੀ ਨਹੀਂ ਵੱਜਦੀ, ਇੱਦਾਂ ਜਿੱਦਾਂ ਦਾਸ ਬੈਠਾ ਇੱਦਾਂ ਬਹਿ ਜਾਓ, ਪਏ ਪਏ ਜਪ ਲਓ, ਤੁਰਦੇ ਫਿਰਦੇ ਜਪ ਲਓ।
ਹੂੰ ਹੂੰ ਯਾ ਜੀ।
ਇਹ ਜਿਹੜਾ ਹੁਣ ਇੱਕ ਮੈਂ ਛੋਟੀ ਜਿਹੀ ਤੁਹਾਨੂੰ ਆਂਦੀ ਗੁਰਬਾਣੀ 'ਚ ਪੰਕਤੀ, ਸ਼ਲੋਕ ਪੜ੍ਹਦੇ ਆਪਾਂ ਸਾਰੇ ਹੀ ਆ।
ਹੂੰ
ਸ਼ਲੋਕ ਪਵਨ ਗੁਰੂ,
ਹੂੰ ਹੂੰ
ਨਾਲੇ ਕਹਤਾ ਪਵਨ ਗੁਰੂ। ਜਿਸ ਤਰ੍ਹਾਂ ਸਾਡੇ ਵਾਸਤੇ ਹਵਾ ਜ਼ਰੂਰੀ ਆ, ਸਾਡੇ ਵਾਸਤੇ ਜੇ ਇੱਕ ਸਾਹ ਨਾ ਆਵੇ ਸਾਡੇ ਤਾਂ ਅੱਖਾਂ ਬਾਹਰ ਆ ਜਾਂਦੀਆਂ, ਘਬਰਾਹਟ ਹੁੰਦੀ ਆ।
ਹੂੰ ਬਿਲਕੁਲ। ਹੂੰ ਹੂੰ
ਸਤਿਗੁਰੂ ਕਹਿੰਦੇ ਜਿੱਦਾਂ ਤੈਨੂੰ ਪਵਨ ਜ਼ਰੂਰੀ ਆ, ਇੱਦਾਂ ਤੇਰੇ ਲਈ ਗੁਰੂ ਜ਼ਰੂਰੀ ਆ।
ਹੂੰ ਹੂੰ ਜੀ।
ਪਵਨ ਗੁਰੂ, ਇੱਦਾਂ ਜਿੱਦਾਂ ਹਵਾ ਜ਼ਰੂਰੀ ਆ, ਇੱਦਾਂ ਤੇਰੇ ਲਈ ਸਵਾਸ ਸਵਾਸ ਗੁਰੂ ਜ਼ਰੂਰੀ ਆ, ਤੇਰੇ ਲਈ ਉਹ ਗਿਆਨ ਜ਼ਰੂਰੀ ਆ ਗੁਰੂ ਦਾ।
ਹੂੰ ਹੂੰ ਭਾਈ ਸਾਹਿਬ, ਜਿਹੜੀ ਆਪਾਂ ਹੁਣ ਗੱਲ ਕੀਤੀ ਆ, ਅਸੀਂ ਅਧਿਆਤਮਿਕ ਤੌਰ ਤੇ ਗੱਲ ਕੀਤੀ ਆ, ਤੇ ਆਪਣੇ ਧਰਮ ਦੇ ਵਿੱਚ ਇਹ ਵੀ ਸਾਨੂੰ ਦੱਸਿਆ ਗੁਰੂ ਪਾਤਸ਼ਾਹ ਨੇ ਪਈ ਲੋਕਾਂ ਦੀ ਭਲਾਈ ਕਰਨੀ ਆ, ਹਨਾ, ਪਈ ਮਨੁੱਖਤਾ ਦੀ ਸੇਵਾ ਕਹਿੰਦੇ ਸਭ ਤੋਂ ਵੱਡੀ ਸੇਵਾ।
ਹਾਂਜੀ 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 ਜੀ ਜੀ ਜੀ।
ਤੇ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਅਧਿਆਤਮਿਕ ਸਫ਼ਰ ਦੇ ਨਾਲ ਨਾਲ ਤੁਸੀਂ ਲੋਕ ਭਲਾਈ ਲਈ ਕੀ ਕੀਤਾ ਜਿੱਥੇ ਮਨੁੱਖਤਾ ਦੀ ਸੇਵਾ ਹੋ ਸਕੇ? ਕੀ ਇੱਦਾਂ ਦਾ ਕੋਈ ਉਪਰਾਲਾ ਤੁਸੀਂ ਕੀਤਾ?
ਇਹ ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਸਨ 95 ਦੇ ਵਿੱਚ, 1995 ਦੇ ਵਿੱਚ ਜਿਹੜਾ ਹਸਪੀਟਲ ਬਣਨਾ ਸ਼ੁਰੂ ਹੋਇਆ, ਸੰਤ ਓਂਕਾਰ ਸਿੰਘ ਮੈਮੋਰੀਅਲ ਚੈਰੀਟੇਬਲ ਹਸਪੀਟਲ, ਬਿਸਤ ਦਬਾਬ ਨਹਿਰ ਰੋਪੜ ਤੋਂ ਆਉਂਦੀ ਆ, ਨਿਕਲਦੀ ਉਹਦੇ ਉੱਪਰ ਵਾ ਮਹਾਂਪੁਰਖਾਂ ਦਾ ਸਥਾਨ, ਅਸਥਾਨ ਦੇ ਵਿੱਚੋਂ ਹੀ ਹਸਪੀਟਲ ਫਿਰ ਨਿਕਲਿਆ।
ਹੂੰ ਹੂੰ ਹਾਂਜੀ। ਹੂੰ ਹੂੰ ਅੱਛਾ ਜੀ।
ਮਹਾਂਪੁਰਖ ਬਾਹਰ ਆਇਆ ਕਰਦੇ ਸੀ, ਕੈਨੇਡਾ, ਅਮਰੀਕਾ, ਇੰਗਲੈਂਡ, ਫਿਲਪਾਈਨ, ਮਨੀਲੇ ਜਾਂਦੇ ਸੀ।
ਹੂੰ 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 ਅੱਛਾ ਜੀ।
ਅਤੇ ਉਹਨਾਂ ਦੇਸ਼ਾਂ ਵਿੱਚ ਅਮਰੀਕਾ ਜਾ ਕੇ ਇਹਨਾਂ ਦੇਸ਼ਾਂ 'ਚ ਮਾਇਆ ਜਿਹੜੀ ਮਿਲੀ, ਉਹ ਮਾਇਆ ਉਹਨਾਂ ਕੋਲ ਬਹੁਤੀ ਹੋ ਗਈ।
ਹੂੰ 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 ਜੀ।
ਕਹਿੰਦੇ ਕੀ ਕਰੀਏ? ਫਿਰ ਲੋਕ ਭਲਾਈ ਵਾਸਤੇ ਉੱਥੇ ਇੱਕ ਹਸਪੀਟਲ ਖੋਲ੍ਹਿਆ।
ਅੱਛਾ ਜੀ।
ਉਹ ਹਸਪੀਟਲ ਅੱਜ ਵੀ ਚੱਲ ਰਿਹਾ। ਬੜੇ ਸਾਡੇ ਜਿਹੜੇ ਹੁਣ ਪ੍ਰਧਾਨ ਨੇ ਉਹ ਬਰਜਿੰਦਰ ਸਿੰਘ ਹੁਸੈਨਪੁਰੀ,
ਅੱਛਾ ਜੀ, ਇਹ ਕਿਹੜਾ ਪਿੰਡ ਦੱਸਿਆ ਤੁਸੀਂ?
ਪਿੰਡ ਮਹਿਤਪੁਰ ਉਲੱਦਣੀ, ਬਲਾਚੌਰ ਤਹਿਸੀਲ ਆ।
ਮੈਂ ਅੱਛਾ ਜੀ, ਮੈਂ ਹਾਂਜੀ ਹਾਂਜੀ, ਮੇਰਾ ਵੀ ਇਲਾਕਾ ਉਹੀ ਆ। ਹਾਂਜੀ ਹਾਂਜੀ।
ਅੱਛਾ ਜੀ, ਅੱਛਾ। ਕਿਹੜਾ ਪਿੰਡ ਤੁਹਾਡਾ ਜੀ?
ਸਾਡਾ ਰੁੜਕੀ ਮੁਗਲਾਂ ਆ।
ਅੱਛਾ ਜੀ, ਅੱਛਾ।
ਹਾਂਜੀ ਯਾ ਹਾਂਜੀ, ਬਲਾਚੌਰ ਤਹਿਸੀਲ ਆ ਸਾਡੀ।
ਰੁੜਕੀ ਮੁਗਲਾਂ ਤੋਂ ਸਾਡੇ ਕੋਲ ਹੀ ਆ ਜੀ। ਹਾਂਜੀ, ਮਨਜੀਤ ਸਿੰਘ ਜੀ ਸਾਡੇ ਕੋਲ ਹੈਗੇ ਉੱਥੇ ਦੇ, ਸਾਡੇ ਅਕਾਊਂਟੈਂਟ ਹੈਗੇ ਆ।
ਹਾਂਜੀ ਹਾਂਜੀ। ਅੱਛਾ ਜੀ। ਤੇ ਉਸ ਹਸਪੀਟਲ ਦੇ ਵਿੱਚ ਕਿਹੋ ਜਿਹੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ?
ਹਾਂਜੀ ਹਾਂਜੀ, ਬੜੇ ਅੱਛੇ। ਪਹਿਲਾਂ ਤਾਂ 23-24 ਸਾਲ ਤੋਂ ਉਹ ਉਸੇ ਤਰ੍ਹਾਂ ਚੱਲ ਰਿਹਾ ਸੀ। ਹੁਣ ਸਰਦਾਰ ਬਰਜਿੰਦਰ ਸਿੰਘ ਦੇ ਆਉਣ ਕਰਕੇ ਉਹਨਾਂ ਨੇ ਕਰੋੜ ਸਵਾ ਕਰੋੜ ਲਾ ਕੇ ਪਹਿਲਾਂ ਤਾਂ ਉਹਨੂੰ ਰੈਨੋਵੇਟ ਕੀਤਾ ਸਾਰਾ।
ਅੱਛਾ ਜੀ। ਅੱਛਾ ਜੀ।
ਫਿਰ MD medicine doctor, dental doctor, dental department ਤਾਂ ਸਾਡਾ ਇੰਨਾ ਅੱਛਾ ਆ ਕਿ ਉਹਨਾਂ ਨੂੰ ਪ੍ਰਸ਼ਾਦਾ ਛਕਣ ਦਾ ਟਾਈਮ ਨਹੀਂ ਹੈਗਾ।
ਹੂੰ ਹੂੰ ਅੱਛਾ ਜੀ। ਹੂੰ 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 ਹੂੰ
NRI ਜਿੰਨੇ ਟੋਟਲੀ ਦੰਦਾਂ ਦਾ ਜੋ ਕੰਮ ਟੋਟਲੀ ਸਰਦਾਰ ਬਰਜਿੰਦਰ ਸਿੰਘ ਹੋਣਾ ਨੇ ਜਾਪਾਨ ਤੋਂ ਪਤਾ ਨਹੀਂ ਕਿੱਥੋਂ ਮਸ਼ੀਨਾਂ ਮੰਗਾਈਆਂ, ਮੇਰਾ ਖਿਆਲ 5-5 ਲੱਖ ਦੀ ਉਹ ਮਸ਼ੀਨ ਹੈਗੀ ਆ, ਚੇਅਰ ਹੈਗੀ, ਚੇਅਰ ਕਹਿੰਦੇ ਆ ਉਹਨਾਂ ਨੂੰ, ਡੈਂਟਲ ਚੇਅਰ, ਜਿਹੜੀਆਂ ਦੋ ਲਵਾਈਆਂ ਹੈਗੀਆਂ।
ਹੂੰ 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 ਅੱਛਾ ਜੀ। ਤੇ ਉੱਥੇ ਫਿਰ ਇਲਾਜ ਸਸਤੇ ਭਾਅ ਕੀਤਾ ਜਾਂਦਾ ਬਾਕੀਆਂ ਨਾਲੋਂ?
ਹਾਂਜੀ, ਜਿਹੜੀ ਡਾਇਲਿਸਿਸ ਸਾਡੇ ਹੁੰਦੀ ਆ, ਡਾਇਲਿਸਿਸ ਸਾਡੇ ਕੋਲ ਗੁਰੂ ਸਾਹਿਬ ਦੀ ਕਿਰਪਾ ਸਿਟੀ ਮਸ਼ੀਨ ਹੈਗੀ ਆ, ਆਪਰੇਸ਼ਨ ਥੀਏਟਰ ਹੈਗਾ ਆ, ਮੈਡੀਕਲ ਸਟੋਰ, ਲੈਬ ਔਰ ਕਹੀਏ IPD, OPD, ਸਾਰਾ ਕੁਛ ਹੀ ਜਾਣੀ ਗੁਰੂ ਦੀ ਕਿਰਪਾ ਹੈਗੀ ਆ।
ਹੂੰ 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 ਫਿਰ ਜਿੱਥੇ ਸੰਗਤਾਂ ਦਾ ਜਿੱਦਾਂ ਇਲਾਜ ਹੈ ਜਿਹੜਾ ਉਹ ਹੋਰ ਉਹਨਾਂ ਘੱਟ ਦਾ।
ਉਹ ਬਹੁਤ ਘੱਟ ਦਾ।
ਅੱਛਾ
ਦੇਖੋ, ਡਾਇਲਿਸਿਸ ਨਾਰਮਲ ਤੁਸੀਂ ਜਾਓ ਨਵੇਂ ਸ਼ਹਿਰ ਜਾਂ ਕਿਤੇ ਉੱਧਰ ਤਾਂ 3000 ਤੋਂ ਘੱਟ ਨਹੀਂ ਹੋਣੀ, ਪਰ ਸਾਡੀ ਮੈਨੇਜਮੈਂਟ ਨੇ 900 ਰੁਪਏ 'ਚ ਕਰਦੇ ਆ।
ਜੀ। ਹੂੰ ਹੂੰ ਅੱਛਾ ਜੀ।
ਜਿਹੜਾ ਤੁਸੀਂ NRI ਸਾਰੇ ਬਾਬਾ ਜੀ ਨੂੰ ਪਹਿਲਾਂ ਦਿੰਦੇ ਰਹੇ, ਕਿਉਂਕਿ ਸਾਡਾ ਤਾਂ ਪਰਿਵਾਰ ਹੈ ਨਹੀਂ, ਸਾਡਾ ਤਾਂ ਪਰਿਵਾਰ ਜਿਹੜੀ ਸੰਗਤ ਆ ਉਹੀ ਪਰਿਵਾਰ ਸਾਡਾ।
ਹੂੰ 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 ਜੀ।
ਇਹੀ ਸ਼ੌਂਕ ਵਾ ਇੱਕ ਮਨ 'ਚ ਗੁਰੂ ਸਾਹਿਬ ਨੇ ਪੈਦਾ ਕੀਤਾ ਕਿ ਆਪਾਂ ਤਾਂ ਬਸ ਇਹ ਸੰਗਤ ਦੀ ਹੀ ਸੇਵਾ ਕਰਨੀ ਹੈ, ਉਹਨੂੰ ਸੇਵਾ ਕਰਕੇ ਮਨ ਨੂੰ ਸ਼ਾਂਤੀ ਮਿਲਦੀ ਆ।
ਹੂੰ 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 ਜੀ।
ਔਰ ਇਹ ਨਹੀਂ ਸਬਜ਼ੀ ਦੀ ਬਾਲਟੀ ਚੱਕ ਕੇ ਵਰਤਾ ਦਾ ਸੇਵਾ ਕਰ ਲਓ, ਪ੍ਰਸ਼ਾਦ ਤਾਂ ਵੀ ਸ਼ਾਂਤੀ ਮਿਲੂਗੀ, ਕਿਸੇ ਦੀ ਹੈਲਪ ਕਰੋਗੇ ਤਾਂ ਵੀ ਸ਼ਾਂਤੀ ਮਿਲੂਗੀ।
ਹੂੰ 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 ਹੂੰ
ਅਗਰ ਤੁਸੀਂ ਕੋਈ ਹਸਪੀਟਲ ਚਲਾ ਰਹੇ ਆ, ਵੱਡੇ ਬਿਲਿੰਗ ਕਰ ਰਹੇ ਆ, ਤੇ ਉਹ ਵੀ ਫਿਰ ਸੇਵਾ ਕਰਕੇ ਸ਼ਾਂਤੀ ਮਿਲਦੀ ਆ।
ਹੂੰ ਜੀ।
ਤੇ ਉਹ ਉੱਥੇ 900 ਰੁਪਏ ਸਾਡੇ ਡਾਇਲਿਸਿਸ ਹੁੰਦੀ ਆ ਤੇ ਹੋਰ 3000 'ਚ ਹੁੰਦੀ ਆ।
ਹੂੰ ਹੂੰ
ਤੇ ਜਿਹੜੀ
ਸੋ ਆਪਣੇ ਇਲਾਕੇ ਦਾ ਕੋਈ ਵੀ ਉੱਥੇ ਜਿਹੜਾ ਨਹੀਂ ਆਲੇ ਦੁਆਲੇ ਅਫੋਰਡ ਕਰ ਸਕਦਾ, ਕਿਉਂਕਿ ਹਾਂਜੀ ਜੀ।
ਆਰਾਮ ਨਾਲ ਜੀ, ਅਸੀਂ ਤਾਂ ਖੁੱਲ੍ਹਾ ਸੱਦਾ ਸਾਡੇ ਤਾਂ ਆਉਂਦੇ ਆ, ਬਹੁਤ ਪੇਸ਼ੈਂਟ ਆਉਂਦੇ, ਬਹੁਤ ਜ਼ਿਆਦਾ।
ਅੱਛਾ ਜੀ।
ਨਵੇਂ ਸ਼ਹਿਰ 'ਚ ਪਤਾ ਸਾਰਿਆਂ ਨੂੰ ਵੀ ਮਹਿਤਪੁਰ ਨੇ ਸੰਤਾਂ ਦਾ ਹਸਪਤਾਲ ਕਹਿੰਦੇ ਆ।
ਅੱਛਾ ਜੀ।
ਤੇ ਸਾਡੇ ਡੈੱਡ ਬੋਡੀ ਰੱਖਣ ਦੀ ਵੀ ਸਾਡੇ ਕੋਲ ਸੁਵਿਧਾ ਹੈਗੀ ਆ।
ਅੱਛਾ ਜੀ।
ਉੱਥੇ ਬਲਾਚੌਰ ਉਰੇ ਆਰੇ ਉਰੇ ਪਰੇ ਕਿਤੇ ਵੀ ਡੈੱਡ ਬੋਡੀ ਰੱਖਣ ਦੀ ਮੋਰਚਰੀ ਨਹੀਂ ਹੈਗੀ।
ਹੂੰ ਹੂੰ ਜੀ।
ਸਾਡੇ ਕੋਲ 6 ਫਰਿੱਜਾਂ ਆ ਤੇ ਅਸੀਂ ਸਿਰਫ ਤੇ ਸਿਰਫ 700 ਰੁਪਏ ਲੈਂਦੇ ਹਾਂ ਜੀ।
ਅੱਛਾ ਜੀ। ਹੂੰ ਹੂੰ
ਨਾਰਮਲ ਨਵੇਂ ਸ਼ਹਿਰ ਜਾਂ ਉੱਧਰ ਕਿਤੇ ਮੇਰਾ ਖਿਆਲ ਆ ਕਿ 1500 ਤੋਂ 1800 ਦੇ ਵਿੱਚ ਵਿੱਚ ਹੈਗੀ ਫੀਸ।
ਹੂੰ ਹੂੰ ਜੀ।
ਜਿੱਦਾਂ ਕੋਈ ਅਮਰੀਕਾ ਤੋਂ ਕਿਸੇ ਨੇ ਆਉਣਾ ਆ, ਉੱਥੇ ਉਹਨਾਂ ਦੇ ਬਜ਼ੁਰਗ ਚੜ੍ਹਾਈ ਕਰ ਗਿਆ, ਉਹਨੂੰ 6 ਦਿਨ ਲੱਗ ਗਿਆ, ਬੋਡੀ ਰੱਖੀ, ਤੇ ਅਸੀਂ 6 ਦਿਨ ਫਿਰ ਬੋਡੀ ਰੱਖਣੀ, ਉਹਦੀ ਕੇਅਰ ਰੱਖਣੀ, ਸਾਰਾ ਕੁਛ ਹੀ, ਉਹਦੀ ਦੇਖਭਾਲ ਸਾਰਾ ਕੁਛ ਰੱਖਣੀ ਹੁੰਦੀ ਆ।
ਹੂੰ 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 ਹੂੰ
ਤੇ ਕਈ ਪਿੰਡਾਂ 'ਚ ਵੀ ਲਾਪੈ ਕੰਨ ਦੇਖੋ ਦੇਖੀ, ਪਰ ਉਹ ਗਲਤ ਹੈਗਾ ਥੋੜ੍ਹਾ ਜਿਹਾ, ਕਿਉਂਕਿ ਉੱਥੇ ਕੇਅਰ ਨਹੀਂ ਰੱਖ ਹੋਣੀ, ਉੱਥੇ ਬਿਜਲੀ ਚਲੀ ਜਾਣੀ, ਉਹ ਇੱਕ ਬੋਡੀ ਦੀ ਰੱਖਣ ਵਾਸਤੇ ਫਿਰ ਬੜਾ ਕੁਛ ਕਰਨਾ ਪੈਂਦਾ।
ਜੀ। ਬਿਲਕੁਲ। ਹੂੰ ਹੂੰ
ਜੇ ਸਾਡੇ ਘਰ 'ਚ ਕੋਈ ਡੈੱਡ ਹੋਇਆ, ਉੱਧਰ ਕਿਸੇ ਹੋਰ ਦੇ ਹੋ ਗਿਆ, ਉਹਨਾਂ ਕਹਿਣਾ ਮੇਰੀ ਰੱਖੋ ਤੇ ਮੇਰੀ ਰੱਖੋ, ਉਹ ਫਿਰ ਗਲਤ ਹੋ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਸੋ ਸਾਡੇ ਕੋਲ ਡੈੱਡ ਬੋਡੀ ਰੱਖਣ ਤੇ 24 ਘੰਟੇ ਲੰਗਰ, ਰਾਤ ਰਹਿਣ ਦੀ ਸੁਵਿਧਾ ਮਹਾਂਪੁਰਖਾਂ ਦੀ ਕੁਟੀਆ ਵੱਲ, ਬਲਾਚੌਰ 'ਚ ਪੁਲਿਸ ਸਟੇਸ਼ਨ, ਸਾਰਿਆਂ ਨੂੰ ਪਤਾ ਆ ਕਿ ਸਾਡੇ ਕੋਲ ਰਾਤ ਰਹਿਣ ਦੀ ਸੁਵਿਧਾ ਆ।
ਹੂੰ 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 ਜੀ।
ਪੁਲਿਸ ਸਟੇਸ਼ਨ ਤੋਂ ਵੀ ਸਾਨੂੰ, ਮੈਂ ਸੁਵਿਧਾ ਦੱਸ ਰਿਹਾ, ਸਾਨੂੰ ਫੋਨ ਆ ਜਾਂਦਾ ਜੀ 400 ਬੰਦੇ ਦਾ ਖਾਣਾ ਭੇਜ ਦਿਓ, 100 ਬੰਦੇ ਦਾ ਖਾਣਾ ਭੇਜ ਦਿਓ, ਉਹ ਵੀ ਦਾਸਰੇ ਭੇਜਦੇ, ਟੂਰਨਾਮੈਂਟਾਂ ਦੇ ਆ ਜਾਂਦਾ ਆ, ਆ ਬਾਬਾ ਜੀ ਇੱਥੇ ਖਾਣਾ ਭੇਜ ਦਿਓ, ਟੂਰਨਾਮੈਂਟ ਚੱਲ ਰਹੇ ਆ।
ਹੂੰ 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 ਹੂੰ
ਅਤੇ ਉਹਦੇ ਬਾਅਦ ਫੁੱਟਬਾਲ ਪਿੰਡ ਵਿੱਚ ਕਰਾਣੇ ਆ।
ਜੀ।
ਉਹ ਦਾਸ ਨੂੰ ਬੜਾ ਸ਼ੌਂਕ ਆ, ਖੇਡਦੇ ਵੀ ਰਹੇ ਆ ਤੇ ਪਿੱਛੇ 2 ਟੂਰਨਾਮੈਂਟ ਕਰਾਏ ਆ।
ਹੂੰ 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 ਹੂੰ
ਹੁਣ ਇਸ ਵਾਰ ਮੈਂ ਦਾਸ ਇੱਧਰ ਆ ਗਿਆ, ਰਹਿ ਗਿਆ।
ਹੂੰ ਹੂੰ
ਅਤੇ ਇਸ ਤਰ੍ਹਾਂ ਬੱਚਿਆਂ ਸਕੂਲ 2 ਆ, ਹਾਈ ਸਕੂਲ ਅਤੇ ਪ੍ਰਾਇਮਰੀ ਸਕੂਲ, ਉਹ ਦਾਸ ਨੂੰ ਕਹਿਣ ਤਾਂ ਉਹਨਾਂ ਵਾਸਤੇ ਵੀ ਜੋ ਕਹਿਣ ਰੰਗ ਕਰਵਾਉਣਾ ਜਾਂ ਕੋਈ ਕਾਰਜ ਵਾ, ਉਹ ਗੁਰੂ ਦੀ ਜਿਹੜੀ ਗੋਲਕ ਹੁੰਦੀ, ਮਾਇਆ ਹੁੰਦੀ, ਉਹ 'ਚੋਂ ਉਹਨਾਂ ਨੂੰ ਦੇ ਦਈਦੇ ਆ।
ਹੂੰ ਹੂੰ
ਬਾਕੀ ਇੱਕ ਅਸੂਲ ਇਹ ਬਣਾਇਆ ਹੋਇਆ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਕਿ ਕੋਈ ਲੜਕੀ ਵਾਲਾ ਆ ਜਾਵੇ ਅਤੇ ਮੈਂ ਐਡ ਨਹੀਂ ਪਾਉਂਦਾ, ਫੇਸਬੁੱਕ ਨਹੀਂ ਚਲਾਉਂਦਾ, ਨਾ ਕਦੇ ਫੇਸਬੁੱਕ 'ਤੇ ਆਪਾਂ ਫੋਟੋ ਪਾਈ ਅਸੀਂ ਆਹ ਕਰਦੇ, ਅਸੀਂ ਆਹ ਕਰਦੇ ਹਾਂ, ਸਾਨੂੰ ਤਾਂ ਕੋਈ ਜਾਣਦਾ ਵੀ ਨਹੀਂ ਹੈਗਾ।
ਹੂੰ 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 ਜੀ ਜੀ, ਬਹੁਤ ਵਧੀਆ ਉਪਰਾਲਾ ਭਾਈ ਸਾਹਿਬ।
ਅਸੀਂ ਤਾਂ ਉਸ ਪੰਕਤੀ ਨੂੰ ਮੁੱਖ ਰੱਖੀਦਾ ਆ ਕਿ ਉਹ ਪੰਕਤੀ ਹੈਗੀ ਆ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਕੋਈ ਨਾਂ ਨਾ ਜਾਣੇ ਮੇਰਾ। ਹਾਂ।
ਨਾਲੇ ਆਪਾਂ ਕਰਦੇ ਹਾਂ, ਨਾਲੇ ਪੰਕਤੀ ਪੜ੍ਹਦੇ ਹਾਂ, ਨਾਲੇ ਆਪਣੀ ਐਡ ਕਰਦੇ ਹਾਂ ਵੀ ਸਾਨੂੰ ਕੋਈ ਜਾਣੇ।
ਹੂੰ ਹੂੰ ਜੀ, ਬਿਲਕੁਲ।
ਐਡ ਅਸੀਂ ਤਾਂ ਕਰਦੀ ਆ ਲੋਕਾਂ ਦੀ ਹੈਲਪ ਵਾਸਤੇ, ਪਰ ਆਪ ਅਸੀਂ ਤਾਂ ਇਹ ਕਹਿੰਦੇ ਸਤਿਗੁਰੂ ਨਾਨਕ ਤੇਰਾ ਹੀ ਸਭ ਕੁਛ, ਤੇਰਾ ਦਿੱਤਾ ਖਾਂਦੇ ਹਾਂ, ਤੇਰਾ ਦਿੱਤਾ ਵਰਤਾ ਰਹੇ ਹਾਂ।
ਜੀ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਲੜਕੀ ਦੇ ਵਿਆਹ ਵਾਲਾ ਕੋਈ ਆ ਜਾਵੇ ਤਾਂ ਉਹ ਦਾਸ ਨੇ ਰੱਖਿਆ ਹੋਇਆ ਕਿ 11,000 ਰੁਪਈਆ ਅਤੇ ਇੱਕ ਘੜੀ।
ਹੂੰ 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 ਅੱਛਾ ਜੀ।
ਜਿੱਦਾਂ ਮੈਨੂੰ ਕੋਈ ਘੜੀ ਦੇ ਦਿੰਦਾ ਆ, ਮੈਂ ਫਿਰ ਉਹ ਘੜੀ ਉਹਨੂੰ ਦੇ ਦਿੰਦਾ ਹੁੰਦਾ ਆਪਣੇ।
ਹੂੰ ਹੂੰ ਠੀਕ ਹੈ, ਬਹੁਤ ਵਧੀਆ ਉਪਰਾਲਾ ਭਾਈ ਸਾਹਿਬ ਤੁਹਾਡਾ।
ਹਾਂਜੀ,
ਜਿੱਥੇ ਤੁਸੀਂ ਅਧਿਆਤਮਿਕ ਤੌਰ ਤੇ ਹੈ ਨਾ ਵਾਹਿਗੁਰੂ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਉੱਥੇ ਤੁਸੀਂ ਦੁਨਿਆਵੀ ਤੌਰ ਤੇ ਵੀ ਬਹੁਤ ਵਧੀਆ ਕਾਰਜ ਕਰਕੇ ਇਸ ਦੁਨੀਆ 'ਚ ਵਿਚਰ ਰਹੇ ਹੋ।
ਗੁਰੂ ਦੀ ਕਿਰਪਾ।
ਸਾਡੇ ਸਟੂਡੀਓ 'ਚ ਤੁਸੀਂ ਆਏ, ਸਾਡੇ ਲਈ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਅੱਜ ਫਸਟ ਟਾਈਮ ਮੈਨੂੰ ਕਿਸੇ channel ਪੰਜਾਬੀ ਵਾਲਿਆਂ ਨੇ ਮੈਨੂੰ ਤੁਸੀਂ ਹੁੰਗਾਰਾ ਦਿੱਤਾ ਤੁਸੀਂ।
ਹੂੰ ਹਾਂਜੀ, ਕਿਉਂਕਿ ਮੈਂ ਤੁਹਾਨੂੰ ਰੌਸ ਗੁਰੂ ਘਰ ਵਿਖੇ ਮੈਡੀਟੇਸ਼ਨ ਤੇ ਗੱਲ ਕਰਦਿਆਂ ਨੂੰ ਸੁਣਿਆ ਸੀ ਤੇ ਮੈਂ ਬਹੁਤ ਪ੍ਰਭਾਵਿਤ ਹੋਈ ਸੀ, ਤੇ ਫਿਰ ਮੈਂ ਇੱਥੇ ਮੈਨੇਜਮੈਂਟ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਭਾਈ ਸਾਹਿਬ ਹੁਣਾਂ ਨੂੰ ਇੱਥੇ ਸਟੂਡੀਓ ਬੁਲਾਉਣਾ ਚਾਹੁੰਦੀ ਹਾਂ, ਤਾਂ ਸਾਡੇ ਧੰਨ ਭਾਗ ਤੁਸੀਂ ਸਾਡੇ ਸਟੂਡੀਓ ਆਏ।
ਹਾਂ, ਮੈਂ ਇੱਕ ਪੰਕਤੀ ਕਹਿ ਕੇ ਜਾਣਾ, ਸੰਗਤ ਨੂੰ ਮੇਰੀ ਬੇਨਤੀ ਆ, ਕਿਤੇ ਜਾਣ ਦੀ ਲੋੜ ਨਹੀਂ।
ਜੀ ਬਿਲਕੁਲ। ਹੂੰ
ਪਵਨ ਆਰੰਭ, ਇੱਥੋਂ ਪਵਨ ਆਰੰਭ ਹੋ ਗਈ ਜਦੋਂ ਮੈਂ ਜੰਮਿਆ, ਪਵਨ ਆਰੰਭ ਹੋ ਗਏ, ਪਵਨ ਆਰੰਭ ਸਤਿਗੁਰ ਮਤ ਵੇਲਾ।
ਹੂੰ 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 ਹੂੰ
ਹੁਣ ਕੀ ਆ, ਪਵਨ ਮੈਂ ਜੰਮ ਪਿਆ ਆ, ਮੇਰਾ ਜਨਮ ਹੋ ਗਿਆ ਆ, ਮੇਰੇ ਸਵਾਸ ਚੱਲ ਪਏ ਆ।
ਜੀ। ਹੂੰ ਹੂੰ
ਅੱਗੇ ਕੀ ਆ, ਸਤਿਗੁਰ ਮਤ ਵੇਲਾ, ਸਤਿਗੁਰੂ ਦੀ ਮੱਤ ਲੈਣ ਦਾ ਵੇਲਾ ਆ ਹੁਣ।
ਜੀ।
ਅੱਗੇ ਕੀ ਕਹਿੰਦੇ, ਸਤਿਗੁਰ ਮਤ ਵੇਲਾ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਹੂੰ ਹੂੰ
ਅੱਗੇ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਹੂੰ ਜੀ।
ਸ਼ਬਦ ਦੇ ਨਾਲ ਸੁਰਤ ਤੇ ਧੁਨ ਨੂੰ ਜੋੜਨਾ ਆ,
ਹੂੰ ਹੂੰ ਯਾ
ਧੁਨ ਦੇ ਮਗਰ ਮਗਰ ਸੁਰਤ ਨੂੰ ਲੈ ਕੇ ਜਾਣਾ।
ਜੀ।
ਕਹਿੰਦਾ ਵਾਹਿਗੁਰੂ ਵਾਹਿਗੁਰੂ, ਇਹ ਜਿਹੜੀ ਧੁਨ ਵਾ ਵਾਹਿਗੁਰੂ, ਇੱਥੇ ਸੁਰਤ ਨੂੰ ਟਿਕਾਣਾ ਇੱਥੇ।
ਹੂੰ ਹੂੰ
ਇੱਥੇ ਆਵਾਜ਼ ਦੇ ਵੀ ਟਿਕਾਣਾ ਔਰ ਹੋ ਸਕੇ ਇੱਥੇ ਟਿਕਾ ਲਓ ਅੰਦਰ ਹੀ ਅੰਦਰ, ਤ੍ਰਿਕੁੱਟੀ 'ਚ ਇੱਥੋਂ ਚੱਲਦਾ ਕੰਮ। ਵਾਹਿਗੁਰੂ ਸ਼ਬਦ ਤੇਜ਼ ਤੇਜ਼ ਨਹੀਂ ਕਹਿਣਾ, ਬਹੁਤ ਆਰਾਮ ਨਾਲ ਕਹਿਣਾ ਤੇ ਇੱਕ ਇੱਕ ਸ਼ਬਦ ਨੂੰ ਧਿਆਨ ਰਾਹੀਂ ਕੱਢਣਾ ਆ। ਵਾਹਿਗੁਰੂ ਕੱਲੇ ਕੱਲੇ ਨੂੰ ਮੋਹਰ ਲਾਉਂਦੇ ਜਾਣਾ, ਇੱਦਾਂ ਮੋਹਰ ਲਾਉਂਦੇ ਜਾਣਾ।
ਹੂੰ ਹੂੰ
ਫਿਰ ਇਹਨੂੰ ਸਤਿਗੁਰੂ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਹੂੰ ਕਾਲ।
ਇਹੀ ਘਾਲਣਾ ਆ।
ਹੂੰ ਹੂੰ
ਜੇ ਮਨ ਨੂੰ ਇੱਥੇ ਲਿਜਾ ਕੇ ਸ਼ਬਦ ਤੇ ਸੁਰਤ ਨੂੰ ਸ਼ਬਦ ਵਿੱਚ ਜੋੜਨਾ, ਉਹ ਧੁਨ ਵਿੱਚ ਜੋੜਨਾ, ਉਹ ਧੁਨ ਵਿੱਚ ਜਦੋਂ ਜਦੋਂ ਜੋੜਨਾ ਨਾ ਤੁਸੀਂ, ਫਿਰ ਧੁਨ ਮੇ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ।
ਹੂੰ ਹੂੰ ਯਾ ਜੀ। ਹੂੰ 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 ਹੂੰ
ਉਹ ਜਿਹੜੀ ਕਥਾ ਨੂੰ ਤੁਸੀਂ ਕਹਿ ਨਹੀਂ ਸਕਦਾ ਨਾ ਕੋਈ ਵੀ, ਜਿਹਨੂੰ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ 'ਚ ਕਹਿ ਗਏ ਆ, ਉਸ ਜਿਹਨੂੰ ਕਥਿਆ ਨਹੀਂ ਜਾ ਸਕਦਾ, ਇਹਨੂੰ ਕਿਹਾ ਨਹੀਂ ਜਾ ਸਕਦਾ, ਉਹ ਗੁਰਮੁਖ ਨੂੰ ਉਹਦਾ ਚਾਨਣਾ ਪੈ ਜਾਂਦਾ ਆ।
ਯਾ ਹੂੰ ਹੂੰ ਜੀ।
ਸੋ ਇਹ ਮੇਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਕਿਸੇ ਕੋਲੋਂ ਕੋਈ ਨਾਮ ਲੈਣ ਨਾ ਜਾਈਏ, ਆਪਾਂ ਘਰੇ ਬੈਠ ਕੇ ਤੇ ਇਹ ਮੈਡੀਟੇਸ਼ਨ ਕਰੀਏ।
ਜੀ।
ਔਰ ਆਪਣੇ ਸਿੱਖ ਕੌਮ 'ਚ ਮੈਡੀਟੇਸ਼ਨ ਦਾ ਬਹੁਤ ਘਾਟ ਵਾ।
ਜੀ।
ਆਪਾਂ ਕੋਸ਼ਿਸ਼ ਕਰੀਏ, ਸੇਵਾ ਕਰੀਏ, ਨਾਲ ਸਿਮਰਨ ਕਰੀਏ। ਔਰ ਸੇਵਾ ਤੇ ਸਿਮਰਨ ਕਹਿੰਦੇ ਪੰਛੀ ਜਿੱਦਾਂ ਦੋ ਫੰਗ ਹੁੰਦੇ ਪੰਛੀ ਦੇ, ਸਾਡੇ ਇਨਸਾਨ ਦੇ ਆਤਮਿਕ ਆਤਮਾ ਵਾਸਤੇ, ਪਰਮਾਤਮਾ ਤੱਕ ਪਹੁੰਚਣ ਵਾਸਤੇ ਇਹ ਦੋ ਫੰਗ ਵਾ, ਸੇਵਾ ਤੇ ਸਿਮਰਨ।
ਹੂੰ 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 ਜੀ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ।
ਤੁਹਾਡਾ ਵੀ ਧੰਨਵਾਦ, ਸਟੂਡੀਓ ਵਾਲਿਆਂ ਦਾ, Channel Punjabi ਵਾਲਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ।
ਓਕੇ ਜੀ।
ਸਤਿਗੁਰੂ ਸੰਗਤ ਨੂੰ ਆਪ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਜੀ।
ਦਾਸ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਤੋਂ ਅਸੀਂ ਨਾਮ ਜਪਣ ਤੇ ਮੈਡੀਟੇਸ਼ਨ ਦੀ ਗੱਲ ਕੀਤੀ ਆ ਤੇ ਬਹੁਤ ਵਧੀਆ ਉਹਨਾਂ ਨੇ ਟਿਪ ਦਿੱਤੀ ਆ। ਸਪੈਸ਼ਲੀ ਮੇਰੇ ਲਈ ਤਾਂ ਉਹ ਬਹੁਤ ਵਧੀਆ ਟਿਪ ਸੀ ਕਿਉਂਕਿ ਮੇਰਾ ਧਿਆਨ ਨਹੀਂ ਸੀ ਹੁੰਦਾ। ਤੁਹਾਡੀ ਵੀ ਕਈ ਵਾਰੀ ਇਹੀ ਤੁਸੀਂ ਸੁਣਿਆ ਹੋਣਾ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਧਿਆਨ ਨਹੀਂ ਲੱਗਦਾ। ਸੋ ਉਹਨਾਂ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸਾਨੂੰ ਸੰਗਤ ਤੇ ਸੇਵਾ ਸਟਾਰਟ ਕਰੀਏ, ਫਿਰ ਸਾਡਾ ਧਿਆਨ ਖੁਦ ਬ ਖੁਦ ਲੱਗਣ ਲੱਗ ਜਾਣਾ ਆ। ਕਿਹੋ ਜਿਹਾ ਲੱਗਿਆ ਇਹ ਐਪੀਸੋਡ ਸਾਨੂੰ ਤੁਸੀਂ ਜ਼ਰੂਰ ਫੀਡਬੈਕ ਦੇਣੀ ਤਾਂ ਕਿ ਅਸੀਂ ਅੱਗੇ ਤੋਂ ਵੀ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਆਪਣੇ ਸਟੂਡੀਓ ਦੇ ਵਿੱਚ ਸੱਦ ਸਕੀਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।